ਸਿੱਧੂ ਸਾਹਿਬ ਨਾਲ ਕੋਈ ਬਹੁਤ ਹੈ ਨਹੀਂ, ਮੈਨੂੰ ਨਾ ਹੀ ਸਵਾਲ ਪੁੱਛਿਆ ਕਰੋ, ਠੀਕ ਹੈ?
ਪਰ ਫਿਰ ਵੀ ਪਾਰਟੀ
ਕਿਉਂਕਿ ਮੈਂ ਫਿਰ ਦੇਖੋ, ਪਾਰਟੀ ਅਲੱਗ ਚੀਜ਼ ਹੁੰਦੀ ਆ, ਆਪਣੇ ਤੁਹਾਡੇ ਰਿਲੇਸ਼ਨ ਜਦੋਂ ਨਾ ਕਿਸੇ ਨਾਲ ਠੀਕ ਹੋਣ ਤੇ ਉਹਦੇ ਤੇ ਬੋਲਣਾ।
ठीक है, एक मंच पर आप लोग आएंगे।
ਦੇਖੋ, ਇੱਕ ਪਾਸੇ ਤੇ ਅਸੀਂ ਕਹੀ ਜਾਂਦੇ ਹਾਂ ਕਿ ਕੱਟੜ ਚੋਰ ਨੇ, ਕੇਜਰੀਵਾਲ ਚੋਰ ਆ, ਭਗਵੰਤ ਮਾਨ ਚੋਰ ਆ, ਦੂਜੇ ਪਾਸੇ ਕਹਿੰਦੇ ਅਲਾਈਅੰਸ ਕਰ ਲਓ। ਇਹ ਅਲਾਈਅੰਸ ਨਹੀਂ, ਇਹ ਗੱਲ।
अलायंस को लेकर सर क्या राय है और क्या पार्टी सोच रही है, क्योंकि चुनाव नजदीक है।
देखिए, अलायंस के बारे में ए, जो आज बैठकर बात होगी या दिल्ली में बात होगी तो उसी के बाद ही मेरा एक एक जरूर आप समझ लीजिए कि जो स्टेट लीडरशिप है उसको इग्नोर नहीं किया जाएगा, उनकी भावनाओं को कोई इग्नोर नहीं करेगा।
ਸਰ, ਸਿੱਧੂ ਸਾਹਿਬ ਦੀਆਂ ਰੈਲੀਆਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੇਰੀ ਸਿੱਧੂ ਸਾਹਿਬ ਨਾਲ ਕੋਈ ਬਹੁਤ ਹੈ ਨਹੀਂ, ਮੈਨੂੰ ਨਾ ਹੀ ਸਵਾਲ ਪੁੱਛਿਆ ਕਰੋ, ਠੀਕ ਹੈ?
ਪਰ ਫਿਰ ਵੀ ਪਾਰਟੀ
ਕਿਉਂਕਿ ਮੈਂ ਫਿਰ ਦੇਖੋ, ਪਾਰਟੀ ਅਲੱਗ ਚੀਜ਼ ਹੁੰਦੀ ਆ, ਆਪਣੇ ਤੁਹਾਡੇ ਰਿਲੇਸ਼ਨ ਜਦੋਂ ਨਾ ਕਿਸੇ ਨਾਲ ਠੀਕ ਹੋਣ ਤੇ ਉਹਦੇ ਤੇ ਬੋਲਣਾ ਮੈਂ ਠੀਕ ਨਹੀਂ ਸਮਝਦਾ।
लेकिन आज सर प्रभारी आ रहे हैं और वो कार्यक्रम कर रहे हैं, रैली कर रहे हैं, मतलब
ਹੁਸ਼ਿਆਰਪੁਰ में रैली कर रहे हैं।
ਨਹੀਂ, ਦੇਖੋ, ਜਿਹੜੀ ਡਿਸਪਲਿਨ ਜਾਂ ਪ੍ਰਭਾਰੀ, ਮੈਂ ਵੀ ਰਾਜਸਥਾਨ 'ਚ ਪ੍ਰਭਾਰੀ ਸੀਗਾ, ਪਰ ਜਿਸ ਵੇਲੇ ਮੈਂ ਜਾਂਦਾ ਸੀ ਉਸ ਵੇਲੇ ਸਾਰੀਆਂ ਰੈਲੀ ਔਰ ਜਿਹੜੀ ਕੋਈ ਐਂਟੀ ਪਾਰਟੀ ਐਕਟੀਵਿਟੀਜ਼ ਜਿਹੜੀਆਂ ਸਾਨੂੰ ਰੋਕਣੀਆਂ ਚਾਹੀਦੀਆਂ ਨੇ। ਪਹਿਲਾਂ ਪਾਰਟੀ ਦੀ ਗੱਲ ਕਰਨੀ ਚਾਹੀਦੀ ਹੈ, ਬਾਅਦ 'ਚ ਸਾਨੂੰ ਕੋਈ ਹੋਰ ਗੱਲ ਕਰਨੀ ਚਾਹੀਦੀ ਹੈ।
ਜੀ।
ਇਹਦੇ 'ਚ ਜੇ ਇਨਡਿਸ ਜੇ ਇਨਡਿਸਪਲਿਨ ਆ, ਜੇ ਘਰ 'ਚ ਵੀ ਇਨਡਿਸਪਲਿਨ ਹੋਏਗਾ ਤੇ ਉਹ ਨਹੀਂ ਚੱਲਦਾ, ਜੇ ਡਿਸਪਲਿਨ ਹੋਏਗਾ ਤੇ ਉਹ ਜ਼ਰੂਰ ਚੱਲਦਾ।
सर पहले वाले मुद्दे पे एक बार दोबारा सवाल ये है कि एक थी कांग्रेस जैसे बयान दिए मुख्यमंत्री ने, उसके बाद आपको लगता है कि रिश्ते इतने ठीक हैं, एक मंच पर आप लोग आएंगे?
ਦੇਖੋ, ਇੱਕ ਪਾਸੇ ਤੇ ਅਸੀਂ ਕਹੀ ਜਾਂਦੇ ਹਾਂ ਕਿ ਕੱਟੜ ਚੋਰ ਨੇ, ਕੇਜਰੀਵਾਲ ਚੋਰ ਆ, ਭਗਵੰਤ ਮਾਨ ਚੋਰ ਆ, ਦੂਜੇ ਪਾਸੇ ਕਹਿੰਦੇ ਅਲਾਈਅੰਸ ਕਰ ਲਓ। ਇਹ ਅਲਾਈਅੰਸ ਨਹੀਂ, ਇਹ ਗੱਲ ਨਹੀਂ ਬਣਦੀ।